ਹਾਂਜੀ,
ਅੱਜ ਨਵੀਂ ਪਾਰਟੀ ਦਾ ਐਲਾਨ ਕੀਤਾ ਗਿਆ, ਕਿਸ ਤਰ੍ਹਾਂ ਨਵੀਂ ਪਾਰਟੀ ਦਾ ਐਲਾਨ ਕੀਤਾ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਨਵੀਂ ਪਾਰਟੀ ਦਾ ਐਲਾਨ ਕੀਤਾ,
ਅਸੀਂ ਪੰਜਾਬ ਦੇ ਲੋਕਾਂ ਦਾ ਪਹਿਲਾਂ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਬੜੀ ਔਖਿਆਈਆਂ ਝੱਲ ਕੇ ਵੀ ਇੱਥੇ ਬਹੁਤ ਵੱਡੀ ਤਾਦਾਦ 'ਚ ਪਹੁੰਚ ਕੇ ਇਹ ਪਾਰਟੀ ਨੂੰ ਬਣਾਉਣ ਵਾਸਤੇ ਹੁੰਗਾਰਾ ਭਰਿਆ, ਤੇ ਸਾਨੂੰ ਉਮੀਦ ਹੈ ਕਿ ਪਾਰਟੀ ਜਲਦੀ ਪੂਰੇ ਪੰਜਾਬ 'ਚ ਇਹਦਾ ਢਾਂਚਾ ਜਿਹੜਾ ਸਥਾਪਿਤ ਹੋ ਜਾਊਗਾ, ਕਿਉਂਕਿ ਲੋਕਾਂ 'ਚ ਬੜਾ ਵੱਡਾ ਸਹਿਯੋਗ ਹੈ, ਨੌਜਵਾਨੀ ਬਹੁਤ ਚਾਹਵਾਨ ਹੈ ਇਹ ਇਸ ਪਾਰਟੀ ਨਾਲ ਜੁੜਨ ਵਾਸਤੇ।
ਕਿਹੜੇ ਕਿਹੜੇ ਮੁੱਦੇ ਕਿਹੜੇ ਇਹਦੇ?
ਕਿਵੇਂ ਵਿਸਤਾਰ?
ਮੁੱਦੇ ਤੇ ਤੁਹਾਨੂੰ ਦੱਸ ਦਿੱਤੇ ਆ ਜੀ, ਜਿਹੜੇ ਆ ਪੰਦਰਾਂ ਪੜ੍ਹ ਕੇ ਦਿਖਾ ਤੇ ਉਹ ਉਹ ਤੁਸੀਂ।
ਬਹੁਤ ਸਾਰੀਆਂ ਅਕਾਲੀ ਦਲ ਨਵੇਂ ਵੀ ਬਣੇ ਆ, ਸ਼੍ਰੋਮਣੀ ਅਕਾਲੀ ਦਲ ਵੀ ਬਣਿਆ, ਹੋਰ ਵੀ ਅਕਾਲੀ ਦਲ ਬਣੇ ਆ, ਇਸ ਅਕਾਲੀ ਦਲ ਦਾ ਕਿਵੇਂ ਵਿਸਤਾਰ ਕਰਾਂਗੇ?
ਵਿਸਤਾਰ ਅਸੀਂ ਜੋ ਲੋਕਤੰਤਰੀ ਸਿਸਟਮ ਹੈ ਇਹਦਾ, ਜੋ ਮੈਂਬਰਸ਼ਿਪ ਭਰ ਕੇ ਜੋ ਲੋਕਾਂ ਨੂੰ ਆਪਣੇ ਨਾਲ ਵੱਧ ਤੋਂ ਵੱਧ ਜੋੜ ਕੇ ਤੇ ਲੋਕਾਂ ਦੇ ਹੱਕਾਂ ਲਈ ਲੜ ਕੇ ਅਸੀਂ ਪਹਿਰਾ ਦੇਵਾਂਗੇ ਤੇ ਉਹ ਕਾਮਯਾਬ ਹੋਵਾਂਗੇ।
ਜ਼ਿਆਦਾਤਰ ਮਾਝੇ ਤੋਂ ਆਏ ਨੇ, ਮਾਲਵੇ ਤੋਂ,
ਨਹੀਂ, ਪੂਰੇ ਪੰਜਾਬ 'ਚੋਂ ਹੀ ਅਸੀਂ ਸਾਰਿਆਂ ਨੂੰ ਐਨਰਜੀ ਦੇਵਾਂਗੇ, ਸਾਰੇ ਪਾਸਿਓਂ ਤੋਂ।
ਹੁਣ ਪੰਥਕ ਪਾਰਟੀ ਹੋਊਗੀ ਜਾਂ ਪੰਜਾਬੀ ਪਾਰਟੀ?
ਨਹੀਂ, ਇਹਦਾ ਨਾਂ ਤਾਂ ਤੁਸੀਂ ਦੇਖ ਲਿਆ, ਅਕਾਲੀ ਦਲ ਪੰਥਕ ਵੀ ਹੋ ਗਿਆ ਤੇ ਵਾਰਸ ਪੰਜਾਬ ਦੇ ਸਾਰੇ ਪੰਜਾਬੀਆਂ ਦੀ ਵੀ ਹੋ ਗਈ। ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਕੋਈ ਇਹਨਾਂ ਵਿੱਚ ਸ਼ੱਕ ਹੈ ਨਹੀਂ ਤੇ ਸਾਰੇ ਅਸੀਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ, ਪੰਜਾਬ ਸਾਡਾ ਸਾਰਿਆਂ ਦਾ ਸਾਂਝਾ ਵਾ, ਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਇਹਦੇ ਲਈ, ਇਹਦੀ ਹੋਂਦ ਨੂੰ ਬਚਾਉਣ ਵਾਸਤੇ ਲੜਾਈ ਲੜੀਏ।
ਜਿਹੜੀ ਵੀ ਅਕਾਲੀ ਦਲ ਪਾਰਟੀ ਬਣੀ, ਚਾਹੇ ਸ਼੍ਰੋਮਣੀ ਅਕਾਲੀ ਦਲ ਬਣੀ, ਅੰਮ੍ਰਿਤਸਰ ਬਣੀ, ਤੁਹਾਡੀ ਪਾਰਟੀ ਪੰਥਕ ਹੀ ਪਾਰਟੀ ਕਹਿੰਦੀ ਪੰਥਕ ਪਾਰਟੀ, ਤੇ ਕਿਉਂ ਮੁੱਦੇ ਕਿਉਂ ਨਹੀਂ ਚੱਕੇ ਜਾਂਦੇ ਜੋ ਮੁੱਦੇ ਹੁੰਦੇ ਆ?
ਨਹੀਂ, ਪੰਥਕ ਪੰਥ ਹੀ ਪੰਜਾਬ ਲਈ ਲੜਦਾ ਰਿਹਾ ਸਭ ਤੋਂ ਜ਼ਿਆਦਾ। ਪੰਥ ਨੇ ਪੰਜਾਬ ਦੇ ਪੰਥ ਨੇ ਪੰਜਾਬ ਵਾਸਤੇ ਬਹੁਤ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ। ਠੀਕ ਹੈ ਕਿ ਹੁਣ ਜੋ ਪੰਥਕ ਧਿਰ ਸੀ ਸਾਡੀ, ਉਹ ਕੁਛ ਲੋਭ ਵਾਸਤੇ, ਲਾਲਚ ਵਾਸਤੇ ਜਾਂ ਕਿਸੇ ਆਪਣੇ ਜੋ ਅਕੀਦੇ ਤੋਂ ਥਿੜਕ ਗਈ, ਤੇ ਉਹਦੀ ਵਜ੍ਹਾ ਨਾਲ ਇਹ ਸਾਡੇ ਪੰਜਾਬ ਦੇ ਵੀ ਹਾਲਾਤ ਇਹੋ ਜਿਹੇ ਹੋ ਗਏ ਤੇ ਸਾਡੀ ਨੌਜਵਾਨੀ ਕਿਸਾਨੀ ਵੀ ਰੁਲ ਰਹੀ ਹੈ। ਇਸ ਕਰਕੇ ਤਾਂ ਹੀ ਤੇ ਲੋੜ ਪਈ ਹੈ ਕਿ ਨਵੀਂ ਪਾਰਟੀ ਬਣਾਉਣ ਦੀ, ਨਹੀਂ ਤੇ ਅਗਰ ਉਹ ਸਹੀ ਤਰੀਕੇ ਨਾਲ ਆਪਣਾ ਕੰਮ ਕਰਦੇ ਰਹਿੰਦੇ, ਜਿੱਦਾਂ ਪਹਿਲਾਂ ਅਕਾਲੀ ਦਲ ਦਾ ਬਹੁਤ ਵੱਡਾ ਇਤਿਹਾਸ ਰਿਹਾ ਤੇ ਅਕਾਲੀ ਦਲ ਮੋਹਨ ਸਿੰਘ ਦੇ ਪੋਤੇ ਹੈ ਸਾਡੇ ਨਾਲ, ਮੋਹਨ ਸਿੰਘ ਤੋੜ ਹੋਣਾਂ ਦੇ ਜਿਹੜੇ ਜਥੇਦਾਰ ਅਕਾਲ ਤਖਤ ਵੀ ਰਹੇ ਆ, ਅਕਾਲੀ ਦਲ ਦੇ ਪ੍ਰਧਾਨ ਵੀ ਰਹੇ ਆ, ਤੇ ਉਸ ਟਾਈਮ ਤੇ ਅਕਾਲੀ ਦਲ ਪੂਰੀ ਚੜ੍ਹਦੀ ਕਲਾ ਸੀ। ਐਮਰਜੈਂਸੀ ਦਾ ਮੋਰਚਾ ਉਹਨਾਂ ਨੇ ਬੜੀ ਹਿੰਮਤ ਨਾਲ ਉਸ ਟਾਈਮ ਤੇ ਸਰਕਾਰ ਦੇ ਗੋਡੇ ਲਵਾਏ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਜੇ ਤੁਸੀਂ ਸਹੀ ਬੰਦੇ ਦੀ ਚੋਣ ਕਰੋਗੇ, ਸਹੀ ਤਰੀਕੇ ਨਾਲ ਲੜਾਈ ਲੜੋਗੇ, ਤੇ ਮੇਰਾ ਖਿਆਲ ਹੈ ਕੋਈ ਇਹੋ ਜਿਹਾ ਮਸਲਾ ਨਹੀਂ ਕਿ ਆਪਣੇ ਕਾਮਯਾਬ ਨਾ ਹੋ।
ਜੋ ਅਕਾਲੀ ਦਲ, ਦੋਨੋਂ ਅਕਾਲੀ ਦਲਾਂ ਵੱਲੋਂ ਕੋਈ ਗੱਲ ਕੀਤੀ ਜਾਵੇ ਤਾਂ ਪੰਥਕ ਲੱਗੀ ਤੁਹਾਡੇ ਵੱਲੋਂ ਵੀ ਕੀਤੀ ਗਈ, ਕੀ ਲੱਗਿਆ ਤੁਹਾਨੂੰ ਵੀ ਕੁਛ ਹੈਗਾ ਸੀ ਇਸ ਤਰ੍ਹਾਂ ਰੋਕਿਆ ਕਿ ਆਪ ਤੁਹਾਡੇ ਵੱਲੋਂ ਅਕਾਲੀ ਦਲ ਨੂੰ ਨਵੀਂ ਬਣਾਈ ਹੈ?
ਨਹੀਂ, ਸਾਡੇ ਤੇ ਬਹੁਤ ਬੰਦਿਆਂ ਦੇ ਫੋਨ ਆਏ ਤੇ ਕਈਆਂ ਨੂੰ ਰੋਕਿਆ ਗਿਆ। ਜੇ ਕੋਈ ਬੈਨਰ ਲੈ ਕੇ ਚੱਲ ਲਾ ਕੇ ਚੱਲਦਾ ਸੀ, ਫਿਰ ਵੀ ਜਿਹੜਾ ਇੱਥੇ ਆਉਣ ਵਾਲੇ ਰਸਤਿਆਂ 'ਚ ਬਹੁਤ ਵੱਡੀ ਬੈਰੀਕੇਡਿੰਗ ਕੀਤੀ ਸੀ ਤੇ ਦੋ ਦੋ ਚਾਰ ਚਾਰ ਪੰਜ ਪੰਜ ਕਿਲੋਮੀਟਰ ਲੋਕਾਂ ਨੂੰ ਪੈਦਲ ਚੱਲ ਕੇ ਇੱਥੇ ਪਹੁੰਚਣਾ ਪਿਆ।
ਨਵੇਂ ਕੰਮ ਹੋਣਗੇ ਜਾਂ ਪੁਰਾਣੀਆਂ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਆ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਦੇ ਵਿੱਚ ਵੀ ਚਿਹਰੇ ਲਏ ਜਾਣਗੇ, ਜਿਵੇਂ ਵੱਖ-ਵੱਖ ਸਿਆਸੀ ਪਾਰਟੀਆਂ ਨੇ
ਨਹੀਂ ਨਹੀਂ ਦੇਖਦੇ ਹਾਂ ਕਿ ਅਸੀਂ ਜੇ ਤੇ ਕੋਈ ਪੰਜਾਬ ਦੇ ਹਿੱਤ 'ਚ ਜਿਹਨੇ ਕੋਈ ਕੰਮ ਕੀਤਾ, ਉਹਦੀ ਕੋਈ ਦੇਖਾਂਗੇ ਕਿ ਉਹ ਉਹਦੀ ਕਾਰਗੁਜ਼ਾਰੀ ਕਿੱਦਾਂ ਦੀ ਰਹੀ ਹੈ ਪੁਰਾਣੇ 'ਚ, ਅਤੇ ਜੇ ਅਤੇ ਜੇ ਕੋਈ ਉਹ ਉਹ ਵੀ ਉਹ ਵੀ ਠੀਕ ਹੋਣਗੇ, ਜੇ ਉਹਨਾਂ ਦਾ ਕਿਰਦਾਰ ਵਧੀਆ ਹੋਊਗਾ, ਪੰਜਾਬ ਦੀ ਉਹਨਾਂ ਦੇ ਪਹਿਰੇਦਾਰੀ ਕੀਤੀ ਹੋਊਗੀ, ਤੇ ਠੀਕ ਇੱਕ ਵਿਚਾਰ ਜਾ ਸਕਦਾ।
ਤੇ ਜੇ ਕੋਈ ਚਿਹਰੇ ਆਉਣੇ ਚਾਹੁੰਦੇ ਆ ਪੁਰਾਣੀਆਂ ਪਾਰਟੀਆਂ, ਉਹ ਆ ਸਕਦੇ ਆ ਤੁਹਾਡੇ ਸੰਵਿਧਾਨ
ਸੰਵਿਧਾਨ ਦਾ ਤੇ ਹੁਣ ਇਹ ਦੇ ਦਿੱਤਾ, ਦੋ ਇੱਕ ਦੋ ਮਹੀਨੇ ਦੇ ਵਿੱਚ ਵਿੱਚ ਮੇਰੇ ਖਿਆਲ ਉਹ ਬਣਾ ਕੇ ਦੇਣਗੇ ਪ੍ਰਧਾਨ, ਤੇ ਤੇਰਾਂ ਅਪ੍ਰੈਲ ਤੱਕ।
ਤੇਰਾਂ ਅਪ੍ਰੈਲ। ਇਹ ਤੋਂ ਬਾਅਦ ਐਲਾਨ ਇਸ ਪਾਰਟੀ ਦਾ ਕਰਨਾ, ਇਹ ਤੋਂ ਬਾਅਦ ਦਾ ਸਟੈਪ?
ਤਾਂ ਇਹ ਇਸ ਪਾਰਟੀ ਦੀ ਹੁਣ ਅਸੀਂ ਮੈਂਬਰਸ਼ਿਪ ਬੜੇ ਜ਼ੋਰ ਸ਼ੋਰ ਨਾਲ ਅੱਗੇ ਕਰਾਂਗੇ ਤੇ ਇਹਨੂੰ ਪਿੰਡਾਂ ਤੱਕ ਪਾਰਟੀ ਦੀ ਜਿਹੜੀ ਹੈ ਮੈਂਬਰਸ਼ਿਪ ਨੂੰ ਅਸੀਂ ਲੈ ਕੇ ਜਾਵਾਂਗੇ, ਤੇ ਫਿਰ ਉੱਥੋਂ ਅਸੀਂ ਆਪਣਾ ਢਾਂਚਾ ਮਜ਼ਬੂਤ ਕਰਕੇ ਪਾਰਟੀ ਨੂੰ ਆਪਣੀ ਤਰ੍ਹਾਂ।
ਸਰ, ਇਹ ਦੇਖਿਆ ਜਾਂਦਾ ਸਾਰੀਆਂ ਸਿਆਸੀ ਪਾਰਟੀਆਂ ਵਿੱਚ ਪ੍ਰਧਾਨਗੀ ਨੂੰ ਲੈ ਕੇ ਰੌਲਾ ਪੈ ਜਾਂਦਾ ਹੈ ਕਿ ਤੁਹਾਡੇ 'ਚ ਵੀ ਕੋਈ ਹੋਵੇ ਤਾਂ ਕਿਹੜਾ ਪ੍ਰਧਾਨ ਚੁਣੋਗੇ ਜਿਹੜਾ?
ਇਹ ਪ੍ਰਧਾਨ ਮੈਂ ਕਿਹਾ ਲੋਕ ਚੁਣਨਗੇ। ਲੋਕਾਂ ਨੇ ਅੰਮ੍ਰਿਤਪਾਲ ਨੂੰ ਚੁਣਿਆ ਸੀ, ਸਰਬਜੀਤ ਨੂੰ ਚੁਣਿਆ। ਪ੍ਰਧਾਨ ਕੋਈ ਵੀ, ਇਹ ਪ੍ਰਧਾਨਗੀ ਵਾਲੀ ਗੱਲ ਨਹੀਂ, ਸਾਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਆ, ਸਾਨੂੰ ਪ੍ਰਧਾਨਗੀ ਦੀ ਕੋਈ ਵੱਡੀ ਲੋੜ ਨਹੀਂ ਗੀ। ਸਾਨੂੰ ਪੰਜਾਬ ਦੇ ਨੌਜਵਾਨੀ ਨੂੰ, ਕਿਸਾਨੀ ਨੂੰ, ਜੋ ਸਾਡੇ ਹਾਲਾਤ ਆ ਉਹਨਾਂ ਨੂੰ ਉਹਨਾਂ ਨੂੰ ਬਦਲਣ ਵਾਸਤੇ ਅੱਗੇ ਆਉਣ ਦੀ ਲੋੜ ਆ। ਬਾਕੀ ਪ੍ਰਧਾਨਗੀਆਂ ਦੀ ਕੋਈ ਐਡੀ ਅਹਿਮੀਅਤ ਨਹੀਂ ਰੱਖਦੀ।
ਇਸ ਟਾਈਮ ਕਿਸ ਤਰ੍ਹਾਂ ਦੀ ਸਥਿਤੀ ਹੈ ਪੰਜਾਬ ਦੀ?
ਪੰਜਾਬ ਦੀ ਬਹੁਤ ਬਦਸਥਿਤੀ ਹੈ ਜੀ। ਪੰਜਾਬ 'ਚ ਦਿਨ ਦਿਹਾੜੇ ਕਤਲ ਹੋ ਰਹੇ ਆ, ਦਿਨ ਦੇ ਕਿੰਨੇ ਨੌਜਵਾਨ ਰੋਜ਼ ਨਸ਼ਿਆਂ ਨਾਲ ਮਰ ਰਹੇ ਆ। ਨਸ਼ੇ ਦੇ ਜੋ ਵੱਡੇ ਸਮਗਲਰ ਆ, ਉਹ ਲੋਕਾਂ ਦੇ ਘਰਾਂ ਤੱਕ ਸਾੜ ਰਹੇ ਆ। ਹੋਰ ਇਹ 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 ਤੋਂ ਵੱਧ ਪੰਜਾਬ ਦੀ ਬਦਕਿਸਮਤੀ ਕੀ ਹੋ ਸਕਦੀ?
ਪਾਰਟੀ ਬਣਾਉਣ ਦੀ ਸੋਚ ਵਿੱਚ ਕਿਹਨੂੰ ਲੋੜ ਮਹਿਸੂਸ ਹੋਈ ਕਿ ਇਹ ਪਾਰਟੀ ਬਣਾਉਣੀ ਚਾਹੀਦੀ ਚਿਹਰਿਆਂ ਦੇ ਉੱਤੇ?
ਨਹੀਂ, ਇਹ ਪਾਰਟੀ ਬਣਾਉਣ ਵਾਸਤੇ ਸੋਚ ਲੋਕਾਂ ਦੀ, ਸੰਗਤਾਂ ਦੀ, ਕਿਉਂਕਿ ਇਹ ਜਦੋਂ ਆਪਾਂ ਖਡੂਰ ਸਾਹਿਬ ਇਲੈਕਸ਼ਨ ਜਿੱਤਣ ਤੋਂ ਬਾਅਦ 'ਚ ਬੜੇ ਵੱਡੇ ਮਾ ਤਾਦਾਦ 'ਚ ਲੋਕਾਂ ਨੇ ਵੋਟਾਂ ਪਾ ਕੇ ਕਾਮਯਾਬ ਕੀਤਾ, ਤੇ ਉਦੋਂ ਬਾਅਦ ਫਿਰ ਲੋਕਾਂ ਦੀ ਰਾਏ ਸੀ ਕਿ ਆਪਾਂ ਨੂੰ ਦੂਜੀਆਂ ਧਿਰਾਂ ਤੋਂ ਅਸੀਂ ਨਿਰਾਸ਼ ਹੋ ਚੁੱਕੇ।
ਹੁਣ Amritpal ਸਿੰਘ ਆਪਣੀ ਗੱਲਬਾਤ ਹੋਈ ਇਸ ਪਾਰਟੀ ਬਾਰੇ?
ਹਾਂਜੀ, ਅੰਮ੍ਰਿਤਪਾਲ ਸਿੰਘ ਉਹਨਾਂ ਦੀ ਸਲਾਹ ਨਾਲ ਹੀ ਅਸੀਂ ਗੱਲ ਅੱਗੇ ਵਧਾ ਰਹੇ ਹਾਂ। ਉਹਨਾਂ ਦਾ ਉਹ ਸੰਦੇਸ਼ ਵੀ ਕਰਕੇ ਸੁਣਿਆ ਉਹਨਾਂ ਨੇ, ਲੈ ਸਕਦੇ ਜੋ ਉਹਦੀ ਕਾਪੀ। ਤੇ ਇਹ ਚੀਜ਼ ਹੈ ਕਿ ਉਹਨਾਂ ਦੇ ਉਹਨਾਂ ਉਹਨਾਂ ਦੀ ਰਹਿਨੁਮਾਈ, ਉਹਨਾਂ ਉਹਨਾਂ ਦੇ ਆਦੇਸ਼ਾਂ ਅਨੁਸਾਰ, ਸੰਗਤਾਂ ਦੇ ਸਹਿਯੋਗ ਨਾਲ ਹੀ, ਉਹਨਾਂ ਦੀ ਸਲਾਹ ਨਾਲ ਹੀ ਚੱਲ ਰਿਹਾ।
ਐਸਜੀਪੀਸੀ ਦੀ ਤਿਆਰੀ?
ਨਹੀਂ, ਉਹ ਤਿਆਰੀ ਬਸ ਪਾਰਟੀ ਹੁਣ ਇਸੇ ਕਰਕੇ ਸ਼ੁਰੂਆਤ ਕਰਦੀ ਹੈ ਪਾਰਟੀ ਦੀ। ਪਾਰਟੀ ਅਸੀਂ ਬਣਾ ਕੇ ਦੂਜੀ ਦੀ ਆਪਣਾ ਬਣਾਉਣੀ ਹੈ, ਤੇ ਐਸ ਜੀ ਪੀ ਸੀ ਦੀਆਂ ਚੋਣਾਂ ਵੀ ਅਸੀਂ ਆਪਣੇ ਆਪ ਦੀ ਹਾਂ ਆਪਣੀ ਹਮ ਖਿਆਲੀ ਧਿਰਾਂ ਨਾਲ ਮਿਲ ਕੇ ਲੜਨ ਦੀ ਕੋਸ਼ਿਸ਼ ਕਰਾਂਗੇ।
ਅਕਾਲੀ ਦਲ ਬਾਦਲ ਦੇ ਵੀ ਦੋ ਧੜੇ ਬਣ ਗਏ ਤੇ ਇੱਕ ਧੜਾ ਜਿਹੜਾ ਉਹ ਸੁਧਾਰ ਲੈਣ ਵਾਲਾ, ਉਹ ਵੀ ਨੇੜੇ ਤੁਹਾਡੇ ਲੱਗਦਾ ਸੀ, ਕੋਈ ਕੋਈ ਗੱਲਬਾਤ ਆਉਣਾ ਚਾਹੁੰਦੇ?
ਨਹੀਂ, ਅਜੇ ਤੱਕ ਸਾਡੀ ਕੋਈ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ। ਠੀਕ ਹੈ ਕਿ ਉਹਨਾਂ 'ਚ ਕੋਈ ਜੇ ਕੋਈ ਚੰਗੇ ਕਿਰਦਾਰ ਵਾਲੇ ਕੋਈ ਬੰਦੇ ਹੋਣਗੇ, ਜਿਨ੍ਹਾਂ 'ਤੇ ਕੋਈ ਜ਼ਿਆਦਾ ਲੋਕਾਂ ਨੂੰ,
ਉਹ ਆਉਣਾ ਚਾਹੁੰਦਾ ਤੁਸੀਂ ਲੋਕ ਪਾਰਟੀ?
ਤੇ ਫਿਰ ਅਸੀਂ ਵਿਚਾਰ ਕਰ ਸਕਦੇ ਹਾਂ, ਸਾਡੀ ਟੀਮ ਵਿਚਾਰ ਕਰੇ।
ਗਿਆਨੀ ਹਰਪ੍ਰੀਤ ਜੀ ਦਾ ਮਸਲਾ ਕਿਸ ਤਰ੍ਹਾਂ ਦੇਖਦੇ
ਨਹੀਂ, ਉਹਨਾਂ ਨੇ ਬਹੁਤ ਇਹ ਉਹਨਾਂ ਨੂੰ ਬਹੁਤ ਜਲੀਲ ਕੀਤਾ ਗਿਆ। ਉਹਦੀ ਅਸੀਂ ਨਿਖੇਧੀ ਕਰਦੇ ਹਾਂ ਕਿ ਜੋ ਜਿਨ੍ਹਾਂ ਜਿਨ੍ਹਾਂ ਨੇ ਜਿਹੜਾ ਅਕਾਲੀ ਦਲ ਕਹਿੰਦਾ ਸੀ ਕਿ ਪੰਥਕ ਹਿੱਤਾਂ ਦੀ ਰਾਖੀ ਕਰਦੇ ਹਾਂ, ਤੇ ਉਹ ਪੰਥ ਦੀਆਂ ਜਿਹੜੀਆਂ ਸਰਮੌਰ ਸ਼ਖਸੀਅਤਾਂ ਨੂੰ ਖੁਦ ਹੀ ਐਡਾ ਬੇਇੱਜ਼ਤ ਦੇ ਦੇਸ਼ ਦੀ ਜਲਾਲਤ ਦੇ ਰਹੇ ਆ, ਤੇ ਮੇਰਾ ਖਿਆਲ ਹੈ ਕਿ ਬਹੁਤ ਸ਼ਰਮ ਵਾਲੀ ਗੱਲ ਸੀ।
ਤੁਹਾਡੇ ਵੱਲੋਂ ਅਪਰੋਚ ਵੀ ਕਿਸੇ ਨੂੰ ਜਿਹੜੇ ਪੁਰਾਣੇ ਲੀਡਰ ਹੈ ਜਾਂ ਧਿਰਾਂ ਦੇ ਵਿੱਚ ਬੈਠੇ ਲੀਡਰ ਹੈ ਜਾਂ ਪਾਰਟੀ ਦੇ ਕੱਢੇ ਹੋਏ ਚੰਗੇ ਲੀਡਰਾਂ ਨੂੰ, ਉਹਨਾਂ ਤੱਕ ਪਹੁੰਚ ਕਰੋਗੇ ਤੁਹਾਡੇ ਸਾਹਮਣੇ?
ਹਾਂਜੀ, ਜਿਹੜਾ ਵੀ ਕੋਈ ਪੰਥ ਦਰਦੀ ਸੀ, ਜਿਹਦੀ ਕੋਈ ਕਦੇ ਗੱਲ ਸੁਣੀ ਨਹੀਂ ਗਈ, ਅਸੀਂ ਉਹਨਾਂ ਨੂੰ ਠੀਕ ਹੈ ਕਿ ਅੱਗੇ।